ਹਰ ਤਨ ਕੇ ਪਰ ਲੇਹੁ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਨੇਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰ ਉਦਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤ ਬਹੁ ਨਰਾਇਣ ਏਕ।
ਏਕ ਰੂਪ ਜਾਪੈ ਰੰਗ ਅਨੇਕ।
ਗੋਪਾਲ ਦਮੋਦਰ ਦੀਨ ਦਿਆਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ।
ਨਾਨਕ ਜੀ ਕਾ ਇਹ ਆਧਾਰ।
ਉਤਮ ਸ਼ਲੋਕ ਸਾਧ ਕੇ ਵਾਚਨ।
ਅੰਮ੍ਰਿਤ ਰਾਤੇ ਰਤਨ।
ਸੁਨਤ ਕਮਾਵਤ ਹੋਤ ਆਧਾਰ।
ਆਪ ਕਰੇ ਲੋਕੈ ਨਿਸਤਾਰ।
ਸਫਲ ਜੀਵਨ ਸਫਲ ਤਾ ਕਾ ਸੰਗ।
ਜਾ ਕੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਸੁਣ ਸੁਣ ਅਨੰਦ ਕਰੇ ਪ੍ਰਭ ਰਾਜੈ।
ਪ੍ਰਗਟੈ ਗੋਪਾਲ ਮਹਾਤ ਕੈ ਮਾਥੇ।
ਨਾਨਕ ਉਤਰੇ ਤਿਨ
ਸੁਖਮਣੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਵਸੈ ਸੋ ਹੋਤ ਨਿਧਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਹੋਏ।
ਸਭ ਤੇ ਊਚ ਪਾਏ ਅਸਥਾਨ।
ਔਰ ਨ ਹੋਵੈ ਆਪ ਨਿਧਾਨ।
ਹਰ ਤਨ ਖਾਟ ਚਲੈ ਜਨ ਸੋਏ।
ਨਾਨਕ ਤਿਸੈ ਪ੍ਰਾਪਤ ਹੋਏ।
ਹੇਮ ਸ਼ਾਂਤ ਰਿੱਧ ਨਵ ਨਿੱਧ।
ਬੁੱਧ ਗਿਆਨ ਸਰਬ ਤੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਤੇਜ ਉਤਮ ਇਸ਼ਨਾਨ।
ਚਾਰ ਪਦਾਰਥ ਕਮਲ ਪ੍ਰਗਾਸ।
ਸਭ ਕੈ ਮਤ ਸਗਲ ਤੇ ਉਦਾਸ।
ਸੁੰਦਰ ਚਤਰ ਤਤ ਕਾ ਵੇਤਾ।
ਰਾਮਦਾਸੀ ਏਕ ਦ੍ਰਿਸ਼ਟੇਤਾ।
ਇਹ ਫਲ ਤਿਸ ਜਨ ਕੈ ਮੁਖ ਬਨੇ।
ਗੁਰੂ ਨਾਨਕ ਨਾਮ ਭਜਨ ਮਨ ਸੋਏ।
ਦਾਨ ਜਪੈ ਮਨ ਕੋਏ। ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ। ਸਿਮਰਤ ਸਾਸਤਰ ਵੇਦ ਵਖਾਣੀ। ਸਗਲ ਮਤਾਤ ਕੇਵਲ ਹਰਿ ਨਾਮ। ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਨਿਕਟੈ। ਸਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਸਤਕ ਧਰਮ ਪ੍ਰਭ ਪਾਏ। ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੈ ਸੁਣ।
ਲਾਏ ਪ੍ਰੀਤ ਤਿਸ ਜਨ ਆਵੈ।
ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਅੰਦਰ ਨਗਰ ਸ਼ੇਰੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਸਤਿਗੁਰੂ ਜੀ ਆਪ ਜੀ ਦੀ ਅਪਾਰ ਕਿਰਪਾ ਦੇ ਨਾਲ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਕਈ ਦਿਨਾਂ ਤੋਂ ਲੜੀ ਰੂਪ ਗੁਰਬਾਣੀ ਦੇ ਜਾਪ ਸ਼ੁਰੂ ਹੋਏ ਨੇ, ਜੋ ਅੱਜ ਦੇ ਦੀਵਾਨਾਂ ਦੇ ਵਿੱਚ ਪਾਵਨ ਬਾਣੀ ਦੇ ਜਾਪ ਹੋਏ ਨੇ। ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ, ਚੌਪਈ ਸਾਹਿਬ ਦੀ ਬਾਣੀ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ ਨੇ। ਗੁਰਬਾਣੀ ਪੜ੍ਹਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨੀ ਜੀ। ਅੱਗੇ ਤੋਂ ਆਪ ਜੀ ਨੇ ਸੁਮੱਤ ਬਖਸ਼ਣੀ। ਪਾਤਸ਼ਾਹ ਜੀ ਪੜ੍ਹੀ ਸੁਣੀ ਬਾਣੀ ਦੇ ਮਹਾਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਜੀ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਅੰਗੀਕਾਰ ਕਰਨੀਆਂ ਜੀ। ਆਪਣੇ ਦਰੋਂ ਘਰੋਂ ਮਾਈ ਭਾਈ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਸਿਰ ਤੇ ਮਿਹਰਾਂ ਦੇ ਹੱਥ ਰੱਖਣੇ। ਨਗਰ ਖੇੜੇ ਵਿੱਚ ਖੁਸ਼ੀਆਂ, ਤੰਦਰੁਸਤੀਆਂ, ਮਾਲੀ ਮਨੁੱਖੀ ਵਾਧੇ ਕਰਨੇ। ਸਤਿਗੁਰੂ ਜੀ ਆਪ ਜੀ ਦੇ ਹਜ਼ੂਰ ਜੋ ਸੇਵਕ ਪਰਿਵਾਰਾਂ ਦੇ ਵੱਲੋਂ ਦੇਗਾਂ ਦੀ ਸੇਵਾ ਅਤੇ ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ, ਜੋ ਅੱਜ ਦੀਆਂ ਅਰਦਾਸਾਂ ਬੇਨਤੀਆਂ ਨੇ, ਦੇਗਾਂ ਦੀ ਸੇਵਾ ਹੋਈ ਹੈ। ਪਹਿਲੇ ਪਰਿਵਾਰ ਭਾਈ ਜਗਜੀਤ ਸਿੰਘ ਜੱਗਾ ਟੇਲਰ, ਇਸ ਪਰਿਵਾਰ ਦੇ ਵੱਲੋਂ, ਦੂਜੇ ਪਰਿਵਾਰ ਭਾਈ ਜਗਜੀਤ ਸਿੰਘ ਸੁਪੁੱਤਰ ਰਣਜੀਤ ਸਿੰਘ ਜੱਸੂਪਤੀ, ਤੀਜੇ ਪਰਿਵਾਰ ਭਾਈ ਕਰਮਜੀਤ ਸਿੰਘ ਭੰਤੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, ਚੌਥੇ ਪਰਿਵਾਰ ਸਵਰਗਵਾਸੀ ਭਾਈ ਗੁਰਜੰਟ ਸਿੰਘ ਭੰਤੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, ਪੰਜਵੇਂ ਪਰਿਵਾਰ ਭਾਈ ਗੁਰਦਿਆਲ ਸਿੰਘ ਮੈਂਬਰ ਗੇਟ ਪੱਤੀ, ਛੇਵੇਂ ਪਰਿਵਾਰ ਭਾਈ ਨਛੱਤਰ ਸਿੰਘ ਮਿਸਤਰੀ ਹੰਦੂਪਤੀ ਸਮੁੱਚੇ ਪਰਿਵਾਰ ਦੇ ਵੱਲੋਂ, ਸੱਤਵੇਂ ਪਰਿਵਾਰ ਭਾਈ ਮਨਪ੍ਰੀਤ ਸਿੰਘ ਸੁਪੁੱਤਰ ਮਨਜੀਤ ਸਿੰਘ ਬਾਲੇ ਕੇ ਪਰਿਵਾਰ ਵਿੱਚੋਂ ਜਸੂਪਤੀ, ਅੱਠਵੇਂ ਪਰਿਵਾਰ ਭਾਈ ਸਿਕੰਦਰ ਸਿੰਘ ਜਥੇਦਾਰ ਜਸੂਪਤੀ ਇਸ ਪਰਿਵਾਰ ਦੇ ਵੱਲੋਂ, ਨੌਵੇਂ ਪਰਿਵਾਰ ਭਾਈ ਜਗਸੀਰ ਸਿੰਘ ਸੁਪੁੱਤਰ ਬੰਦ ਸਿੰਘ ਦੇਵਾਂ ਦੇ ਪਰਿਵਾਰ ਵਿੱਚੋਂ, ਦਸਵੇਂ ਪਰਿਵਾਰ ਭਾਈ ਕੇਵਲ ਸਿੰਘ ਸੁਪੁੱਤਰ ਜੀਤ ਸਿੰਘ ਸਮਲਾ ਦੇ ਪਰਿਵਾਰ ਵਿੱਚੋਂ, ਗਿਆਰ੍ਹਵੇਂ ਪਰਿਵਾਰ ਕਾਕਾ ਹਰਮਨਦੀਪ ਸਿੰਘ ਸੁਪੁੱਤਰ ਸਤਨਾਮ ਸਿੰਘ ਪੋਤਰਾ ਸਿੰਦਰ ਸਿੰਘ ਇਸ ਪਰਿਵਾਰ ਦੇ ਵੱਲੋਂ ਘਰ ਪਰਿਵਾਰ ਦੀ ਚੜ੍ਹਦੀ ਕਲਾ ਦੇ ਲਈ ਇਹਨਾਂ ਸੇਵਕ ਪਰਿਵਾਰਾਂ ਵੱਲੋਂ ਅੱਜ ਦੀਆਂ ਆਪ ਜੀ ਦੇ ਹਜ਼ੂਰ ਅਰਦਾਸਾਂ ਬੇਨਤੀਆਂ ਹੋਈਆਂ ਨੇ।
ਨਾਲ ਦੇਗਾਂ ਦੀ ਸੇਵਾ ਹੋਈ ਹੈ। ਜਾਣੀ ਜਾਣ ਸਤਿਗੁਰੂ ਜੀ, ਆਪ ਜੀ ਨੇ ਇਹਨਾਂ ਸੇਵਕ ਪਰਿਵਾਰਾਂ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਘਰਾਂ ਦੇ ਵਿੱਚ ਏਕਤਾ, ਪਿਆਰ, ਥੁਆਕ ਬਖਸ਼ਣੇ, ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਸਿਰ ਤੇ ਮਿਹਰਾਂ ਦੇ ਹੱਥ ਰੱਖਣੇ, ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ। ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਭੇਟਾ ਕੀਤੇ ਗਏ ਨੇ। ਆਪ ਜੀ ਅੰਗੀਕਾਰ ਕਰੋ ਜੀ। ਲੋਕ ਪਰਲੋਕ ਅੰਦਰ ਪਰਦੇ ਕੱਜਣੇ ਸਤਿਗੁਰੂ ਜੀ ਪਾਵਨ ਹਜ਼ੂਰੀ ਅੰਦਰ ਬਖਸ਼ੀਆਂ ਦਾਤਾਂ ਦੇ ਵਿੱਚੋਂ ਪੰਚਮ ਦੇ ਹਾਵਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਅਣਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਆਪ ਜੀ ਭੋਗ ਲਾਵੋ ਜੀ। ਭੋਗ ਲੱਗੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਛਕੇ ਆਪ ਜੀ ਦਾ ਨਾਮ ਜਪੇ ਪਾਤਸ਼ਾਹ ਜੀ। ਕਰੋ ਕਿਰਪਾ ਆਪਣੇ ਪਾਵਨ ਪਵਿੱਤਰ ਅਲਾਹੀ ਦਰਗਾਹੀ ਫਰਮਾਨ ਬਖਸ਼ੋ। ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ।